ਮੇਰਾ ਨਾਮ ਤਨਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਦੇ।
ਤੇ ਰਾਤੀ ਕੀ ਗੱਲ ਹੋਈ ਹੈ?
ਰਾਤੀ ਗੱਲ ਹੋਈ, ਛੋਟਾ ਭਰਾ ਐਕਟਿਵਾ ਲੈ ਕੇ ਗਿਆ ਸੀ, ਉੱਧਰੋਂ ਦੋ ਮੁੰਡੇ ਆਏ, ਬੜੀ ਤੇਜ਼ ਆਉਂਦੇ ਸੀ।
ਹੂੰ।
ਐਕਟਿਵਾ ਲੈ ਕੇ ਉਹਨਾਂ ਨੇ ਵਿੱਚ ਮਾਰੀ ਆ
ਹਲੋ, ਭੇਜਦਾ ਮੈਂ ਕਿਹਾ ਇੱਕ ਮਿੰਟ।
ਹੂੰ।
ਅਤੇ ਛੋਟਾ ਭਰਾ ਕਹਿੰਦਾ ਕਿ ਹੌਲੀ ਆ ਜਾਂਦੇ, ਇੰਨੀ ਗੱਲ ਤੋਂ ਬਸ ਉਹ ਗਾਲੋ ਗਾਲੀ ਗਾਲਾਂ ਕੱਢਣ ਲੱਗ ਪਏ ਆ।
ਠੀਕ ਹੈ, ਭੇਜਦਾ ਭੇਜ ਦਿੰਦਾ, 2 ਮਿੰਟ ਲੱਗੇ।
ਮੇਰੇ ਹਿਸਾਬ ਨਾਲ ਉਹਨਾਂ ਨੇ ਡਰਿੰਕ ਡਰੁੰਕ ਵੀ ਕੀਤੀ ਸੀ।
ਕਿੰਨੇ ਜਾਣੇ ਸੀ ਮੋਟਰਸਾਈਕਲ ਤੇ?
ਮੋਟਰਸਾਈਕਲ 'ਤੇ, ਐਕਟਿਵਾ 'ਤੇ ਸੀ ਦੋ ਜਣੇ ਸੀ
ਐਕਟਿਵਾ ਦੇ ਸੀ ਦੋ ਜਣੇ।
ਅੱਛਾ।
ਅਤੇ ਛੋਟਾ ਭਰਾ ਵੀ ਐਕਟਿਵਾ 'ਤੇ ਸੀ। ਉਹਨਾਂ ਨੇ ਬੜੀ ਜ਼ੋਰ ਦੀ ਮਾਰੀ, ਉਹ ਕਹਿੰਦਾ ਉਹਨਾਂ ਕੋਲ ਉਹਨਾਂ ਦੀ ਐਕਟਿਵਾ ਨਹੀਂ ਬੈਲੈਂਸ ਹੋਣ ਦੀ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਮੈਂ ਵੇਖਿਆ ਇਹਨੂੰ ਮੋੜ 'ਤੇ ਖਲੋਤੇ ਅਤੇ ਮੈਂ ਭੱਜਾ ਭੱਜਾ ਗਿਆ ਵਾਂ ਮੋਟਰਸਾਈਕਲ ਲੈ ਕੇ ਅਤੇ ਉਹਨਾਂ ਚਿਰ ਨੂੰ ਉਹ ਹੱਥੋਂ ਪਾਈ ਹੋਣ ਲੱਗ ਪਏ।
ਹੂੰ।
ਡੈਡੀ ਨੂੰ ਫੋਨ ਲਾਇਆ, ਉਹਨਾਂ ਨੇ ਗਾੜੀ ਮੁੰਡੇ ਸੱਦ ਲਏ।
ਹੂੰ।
ਮੁੰਡੇ ਸੱਦੇ ਆ, ਡੈਡੀ ਆਏ ਆ, ਡੈਡੀ ਨੇ ਛਡਾਇਆ ਵਾ, ਇਹਦੇ ਚਪੇੜਾਂ ਮਾਰੀਆਂ ਵਾ, ਮੈਨੂੰ ਪਿੱਛੇ ਕੀਤਾ ਵਾ ਅਤੇ ਉਹ ਸਗੋਂ ਨਹੀਂ ਪਿੱਛੇ ਹੋਏ, ਡੈਡੀ ਨੂੰ ਧੱਕਾ ਮਾਰ ਕੇ ਸੁੱਟਤਾ ਵਾ।
ਹੂੰ।
ਅਤੇ ਜਦੋਂ ਅਸੀਂ ਡੈਡੀ ਨੂੰ ਉਹਨਾਂ ਗਾੜੀ ਹੱਥ ਜੋੜੇ ਆ ਕਿ ਹਾਂ ਵੀ ਸਾਨੂੰ ਛੱਡ ਦਿਓ, ਛੱਡ ਦਿਓ, ਡੈਡੀ ਨੂੰ ਚੁੱਕ ਲੈਣ ਦਿਓ, ਡੈਡੀ ਨੂੰ ਚੁੱਕ ਲੈਣ ਦਿਓ, ਡੈਡੀ ਨੂੰ ਵੀ ਨਹੀਂ ਚੁੱਕਣ ਦਿੱਤਾ।
ਸੀਸੀਟੀਵੀ
ਹੂੰ। ਹੂੰ। ਹੂੰ।
ਉੱਤੇ ਉਹਨਾਂ ਨੇ ਲੱਤਾਂ ਮਾਰੀਆਂ ਛਾਤੀ 'ਤੇ, ਛਾਤੀ 'ਤੇ ਲੱਤਾਂ ਮਾਰ ਮਾਰ ਕੇ ਉਹਨਾਂ ਦਾ ਬੁਰਾ ਹਾਲ ਕਰਤਾ।
ਕੈਮਰੇ ਦੀ ਫੋਟੋ ਹੈਗੀ ਆ।
ਸਾਨੂੰ ਵੀ, ਸਾਨੂੰ ਚੁੱਕਦੇ ਚੁੱਕਦੇ ਚਪੇੜਾਂ ਮਾਰੀਆਂ।
ਤੇ ਕਿੰਨੇ ਨੌਜਵਾਨ ਸੀ?
ਨੌਜਵਾਨ ਹੈਗੇ, 8-9 ਜਣੇ ਹੈਗੇ।
ਜਿਹੜੇ ਬਾਅਦ ਚ ਬੁਲਾਏ ਉਹਦੇ ਵੱਲੋਂ?
ਹਾਂ, ਪਹਿਲੋਂ ਦੋ ਜਣੇ ਸੀ, ਬਾਅਦ 'ਚ ਉਹਨੇ ਦੋ ਚਾਰ ਹੋਰ ਬੁਲਾਏ, ਫੇਰ ਆ ਗਏ ਦੋ ਚਾਰ।
ਹੂੰ। ਤਾਂ ਤੁਸੀਂ ਪਹਿਚਾਣਦੇ ਹੋ ਬੰਦਿਆਂ ਨੂੰ ਜਿਨ੍ਹਾਂ ਦੇ ਵੱਲੋਂ ਲੜਾਈ ਝਗੜਾ ਕੀਤਾ ਗਿਆ ਰਾਤੀ?
ਤਿੰਨ ਚਾਰ ਜਣੇ ਜਾਣਦੇ ਬਸ, ਬਾਕੀ ਤੇ ਪਤਾ ਨਹੀਂ।
ਵੱਡੇ ਮੁਹੱਲੇ ਦੇ ਹੀ ਆ?
ਮਤਲਬ ਥੋੜ੍ਹੇ ਜਿਹੇ ਲਾਗੇ ਹੀ ਰਹਿੰਦੇ ਆ।
ਹੂੰ।
ਨੇੜੇ।
ਤਾਂ ਉਹਨਾਂ ਦਾ ਨਾਂ ਲਿਖਾਏ ਗਏ ਤੁਹਾਨੂੰ ਹੁਣ ਥਾਣੇ?
ਨਾਂ ਲਿਖਾਏ ਥਾਣੇ।
ਹਾਂਜੀ, ਨਾਂ ਲਿਖਾਤੇ ਆ।
ਹੂੰ। ਤਾਂ ਪੁਲਿਸ ਦੇ ਵੱਲੋਂ ਕਿਸੇ ਦੀ ਗ੍ਰਿਫਤਾਰੀ ਕੀਤੀ ਗਈ ਇਸ ਮਾਮਲੇ ਦੇ ਵਿੱਚ?
ਅਜੇ ਤੱਕ ਨਹੀਂ, ਪੁਲਿਸ ਵਾਲੀ
ਨਹੀਂ,
ਹਜੇ ਤਾਂ ਕੁਛ ਨਹੀਂ ਹੋਇਆ,
ਸੁਣਦੇ ਨਹੀਂ ਹੈ।
ਹਾਂ।
ਕੋਈ ਸੁਣਵਾਈ ਨਹੀਂ ਹੋਈ ਜੇ।
ਹਾਂ।
ਅਤੇ।
ਪਰਚਾ 302 ਦਾ ਬਣਦਾ ਸੀ, 304 ਦਾ ਬਣਾਇਆ।
ਹਾਂਜੀ। ਹਾਂ।
ਕਹਿੰਦੇ ਜੀ 304 ਦਾ ਹੀ ਪਰਚਾ, ਜਿੱਥੇ ਕਿ ਕਤਲ ਹੋਇਆ, ਜ਼ਬਰਦਸਤ ਕਤਲ ਹੋਇਆ, ਬਹੁਤ ਜ਼ਬਰਦਸਤ।
ਹੂੰ। ਹੂੰ।
ਸੀਸੀਟੀਵੀ ਕੈਮਰੇ ਦੀਆਂ ਫੋਟੋਜ਼ ਹੈਗੀਆਂ ਨੇ, ਠੀਕ ਹੈ, ਜਿਹਦੇ ਵਿੱਚ ਉਹ ਕੁੱਟਣ ਡਏ ਆ, ਬੱਚੇ ਚੁੱਕਣ ਡਏ ਆ।
ਹੂੰ। ਕਾਰਨ ਕੀ ਆ, ਪੁਲਿਸ ਵੱਲੋਂ ਕਿਉਂ ਨਹੀਂ ਫੜੇ ਜਾ ਰਹੇ ਬੰਦੇ ਜੀ?
ਬਸ ਉਹਨਾਂ ਨੇ ਸਮਝ ਲਓ ਕਿ ਕੁਛ ਨਾ ਕੁਛ ਕਰ ਦਿੱਤਾ, ਉਹ ਚੱਕਰ ਚੱਲ ਗਿਆ ਰਾਤ ਦਾ ਹੀ।
ਹੂੰ।
ਉਹਨਾਂ ਨੇ ਬਿਲਕੁਲ ਕੋਈ ਪੈਰਵਾਈ ਨਹੀਂ ਕੀਤੀ। 304 ਦਾ ਪਰਚਾ ਕੀਤਾ, ਜਿੱਥੇ ਕਿ 302 ਦਾ। ਅਸੀਂ ਅੱਗੇ ਤੱਕ ਜਾਵਾਂਗੇ, ਸੀਪੀ ਸਾਹਿਬ ਨੂੰ ਰਿਪੋਰਟ ਦਿਆਂਗੇ।
ਕਿੱਡੀ ਕੁ ਵੱਡੀ ਅਣਗਹਿਲੀ ਆ, ਰਾਤ ਦਾ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ ਜੀ ਪੁਲਿਸ ਦੇ ਵੱਲੋਂ।
ਪਰਚਾ ਹੁਣ ਦਰਜ ਕੀਤਾ ਵਾ, ਪਰ 304 ਦਾ ਪਰਚਾ ਦਰਜ ਕੀਤਾ ਵਾ।
ਹੂੰ।
ਬੋਡੀ ਵੀ ਜਿਹੜੀ ਆ ਇੱਥੇ ਪਈ ਹੋਈ ਹੈ।
ਹੂੰ।
FRI ਅਜੇ ਤੱਕ ਨਹੀਂ ਦਿੱਤੀ। FRI ਦੇ ਤਰਲੇ ਕੱਢ ਕੇ ਆ ਗਏ ਆ।
ਹੂੰ।
ਹੁਣ ਟਾਈਮ ਦੇਖੋ ਕੀ ਹੋ ਗਿਆ, ਅਜੇ ਤੱਕ ਇਸ ਟਾਈਮ ਦੇ ਉੱਤੇ FRI ਨਹੀਂ ਦਿੱਤੀ ਉਹਨਾਂ ਨੇ।
ਹੂੰ। ਹੂੰ। ਤੇ ਕਿੰਨੇ ਜਣੇ ਨਾਂ ਲਿਖਾਏ ਗਏ ਤੁਹਾਡੇ ਵੱਲੋਂ ਉਹਦੇ ਵੱਲੋਂ?
ਸਾਡੇ ਕੋਲ ਚੌਂ ਜਣਿਆਂ ਦਾ ਅਸੀਂ ਨਾਂ ਲਿਖਾਇਆ, ਬਾਕੀ ਸਾਰੇ ਆ ਉਹ ਅਸੀਂ ਜਾਣਦੇ ਨਹੀਂ ਉਹਨਾਂ ਨੂੰ, ਅਣਪਛਾਤੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਇਹਨਾਂ ਨੇ ਸੱਦਿਆ ਸੀ।
ਹੂੰ। ਹੂੰ।
ਚਾਰ ਬੰਦੇ ਪਛਾਣੇ ਆ ਜੀ।
ਇਨਸਾਫ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ?
ਹਾਂਜੀ, ਬਹੁਤ ਇਨਸਾਫ ਬਹੁਤ ਜ਼ਰੂਰੀ ਆ ਜੀ।
ਇਨਸਾਫ। ਹੂੰ।
ਜੇ ਇਨਸਾਫ ਨਹੀਂ ਮਿਲੇਗਾ ਤਾਂ ਦੁਨੀਆ ਮਰ ਜਾਏਗੀ। ਇਸ ਤਰ੍ਹਾਂ ਲੋਕੀ ਧੱਕੇ ਖਾਂਦੇ ਰਹਿਣਗੇ, ਪੁਲਿਸ ਵਾਲੇ ਧੱਕੇ ਮਾਰਦੇ ਰਹਿਣਗੇ ਇਹਨਾਂ ਨੂੰ।
ਹੂੰ। ਤੇ ਲੱਗਦਾ ਕਿ ਰਾਤ ਦਾ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ ਗਿਆ?
ਹਾਲਾਤ ਬਹੁਤ ਮਾੜੇ ਆ, ਬਹੁਤ ਮਾੜੇ ਹੋ ਚੁੱਕੇ ਆ, ਠੀਕ ਹੈ।
ਹੂੰ।
ਪੁਲਿਸ ਵਾਲੇ ਉਹ ਪੈਸੇ ਖਾ ਕੇ ਸਭ ਕੁਝ ਬੇੜਾ ਗਰਕ ਕਰ ਦਿੰਦੇ ਆ।
ਹੂੰ।
ਜਿਹਨਾਂ ਦਾ ਚੰਗਾ ਬੰਦਾ ਮਰ ਗਿਆ, ਬਨੋ ਨਾਈਸ ਬੰਦਾ ਸੀ, ਅੰਮ੍ਰਿਤਧਾਰੀ ਬੰਦਾ ਸੀ, ਜਿਹਨੂੰ ਮਾਰਤਾ ਇਹਨਾਂ ਨੇ।
ਹੂੰ। ਹੂੰ। ਹੂੰ।
6 ਭੈਣਾਂ ਦਾ ਇਕੱਲਾ ਭਰਾ ਸੀ।
ਇਹ ਆਈਓ ਜਿਹੜਾ ਆਈਓ ਦੱਸੇਗਾ, ਠੀਕ ਹੈ ਜੀ।
ਕਾਰਨ?
ਆਈਓ ਦੱਸੇਗਾ, ਉਹਨੂੰ ਪਤਾ ਸਾਰਾ ਜੋ ਕੁਝ ਹੋਇਆ।
ਅੱਛਾ ਜੀ, ਤੁਹਾਨੂੰ ਨਹੀਂ ਪਤਾ?
ਤੁਹਾਨੂੰ ਨਹੀਂ ਜੀ ਪਤਾ?
ਸਾਨੂੰ ਮੈਂ ਪੋਸਟਮਾਰਟਮ ਕਰਾਉਣਾ ਹੈ ਜੀ।
ਅੱਛਾ ਜੀ।
ਬਸ ਬਸ।
ਕਿਹਦਾ ਕਰਾਣਾ ਹੈ, ਕੁਝ ਪਤਾ ਤੁਹਾਨੂੰ? ਕੀ ਕਾਰਨ ਕੀ ਆਇਆ ਜਿਹੜਾ?
ਕਾਰਨ ਉਹ ਆਈਓ ਦੱਸੇਗਾ ਜੀ।
ਤੁਸੀਂ ਨਹੀਂ ਦੱਸ ਸਕਦੇ?
ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ, ਆਈਓ ਦੱਸੇਗਾ। ਮੈਂ ਪੋਸਟਮਾਰਟਮ ਕਰਾਉਣਾ ਆਇਆ ਮੰਗਲ ਸਿੰਘ ਦਾ।
ਪੋਸਟਮਾਰਟਮ ਨਾ ਕਰਾਉਣ ਆਉਂਦੇ, ਫਿਰ ਤੁਸੀਂ ਕੀ ਕਰਨ ਆਏ ਇੱਥੇ?
ਨਹੀਂ, ਫਿਰ ਮੈਂ
ਤੁਸੀਂ ਇੱਥੇ ਆਪਣੀ ਡਿਊਟੀ ਤੇ ਆਏ ਹੋ, ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਜਿਹੜੀਆਂ ਉਹ ਕਈ ਕਾਗਜ਼ ਤੁਸੀਂ ਥਾਣੇ ਛੱਡ ਆਏ ਹੋ।